ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ Bhinder Kalan ਦੇ ਕਬੱਡੀ ਕੱਪ ਬਾਰੇ। ਮੋਗੇ ਜ਼ਿਲ੍ਹੇ ਦੇ ਪਿੰਡ Bhinder Kalan ਵਿਖੇ ਕਬੱਡੀ ਕੱਪ ਹੋਣ ਜਾ ਰਿਹਾ। ਕਿਹੜੀਆਂ ਕਿਹੜੀਆਂ ਟੀਮਾਂ ਬਣੀਆਂ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ Bhinder Kalan ਵਿਖੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ, ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਬਣੀ ਹੈ ਇੰਦਗੜ੍ਹ ਦੀ, ਜਿਸ ਵਿੱਚ ਗਿੱਲ ਇੰਦਗੜ੍ਹ, ਹੈਪੀ ਦੀਪ ਦੀਪ ਤੇ ਜੱਸਾ ਇੰਦਗੜ੍ਹ, ਰਿਸ਼ਪਾਲ ਮਾਣੂਕੇ, ਪਿੰਦਾ ਸੱਜਣਵਾਲ ਤੇ ਦੌਲੀ ਅਲਕੜਿਆਂ ਵਾਲਾ ਖੇਡਣਗੇ। ਦੋਸਤੋ, ਇਹ ਟੀਮ Bhinder Kalan ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਲੁਹਾਰੇ ਦੀ, ਜਿਸ ਵਿੱਚ ਅਮਨਾ, ਅਰਸ਼, ਰੋਮੀ ਤੇ ਭਾਗਾ ਲੁਹਾਰਾ, ਹਰਮਨ ਘੋਲੀਆ, ਮਾਲਾ ਗੋਬਿੰਦਪੁਰਾ ਤੇ ਕਾਕਾ ਨਗਲਾ ਖੇਡਣਗੇ। ਦੋਸਤੋ, ਇਹ ਟੀਮ ਵੀ Bhinder Kalan ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਜੇਕਰ ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਕੰਡਿਆਲ ਦੀ, ਜਿਸ ਵਿੱਚ ਹੈਪੀ ਕੰਡਿਆਲ, ਹੈਰੀ ਦਾਰਾਪੁਰ, ਅਮਿਤ ਧਨੌਰੀ ਤੇ ਸੁਖਵੀਰ ਗੁਰੂਸਰ ਖੇਡਣਗੇ। ਦੋਸਤੋ, ਇਹ ਟੀਮ ਵੀ Bhinder Kalan ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਮੇਜ਼ਬਾਨ ਟੀਮ Bhinder Kalan ਦੀ ਬਣੀ ਹੋਈ ਹੈ, ਜਿਸ ਵਿੱਚ ਪੈਸਟਲ ਭਿੰਡਰ, ਰਮਣਾ ਭਿੰਡਰ, ਵਾਹਿਗੁਰੂ ਸੀਚੇਵਾਲ, ਗੁਰਵਿੰਦਰ ਘਾਂਗਾ ਤੇ ਗੁਰਪ੍ਰੀਤ ਵਰੇ ਸਾਹਿਬ ਖੇਡਣਗੇ। ਦੋਸਤੋ, ਇਹ ਟੀਮ ਵੀ Bhinder Kalan ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਤੂੰਬੜ ਭੰਨ ਦੀ, ਜਿਸ ਵਿੱਚ ਖੇਡਣਗੇ ਅਮਰਤ ਜਸਮਨ ਤੇ ਨੰਨੀ ਤੂੰਬੜ ਭੰਨ, ਲੱਖਾ ਮਾੜੀ, ਹਰਮਨ ਸਲੀਣਾ ਤੇ ਰਾਜਾ ਧੂਰਕੋਟੀਆ ਖੇਡਣਗੇ। ਦੋਸਤੋ, ਇਹ ਟੀਮ ਵੀ ਤੂੰਬੜ ਭੰਨ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਜੇਕਰ ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਬੁੱਟਰ ਦੀ, ਜਿਸ ਵਿੱਚ ਸੁੱਖਾ ਲੱਭੂ, ਗੋਰਾ ਤੇ ਭਗੀਰਥ ਬੁੱਟਰ, ਅਰਸ਼ ਬਰਨਾਲਾ, ਏਕਮ ਮੀਰਪੁਰ ਤੇ ਪਾਲਾ ਘਲੋਟੀ ਖੇਡਣਗੇ। ਦੋਸਤੋ, ਇਸ ਟੀਮ ਦੇ ਸਪਾਂਸਰ ਖੀਰਾ ਬੁੱਟਰ, ਰਵਿੰਦਰ ਮਹਿਣਾ, ਗੋਲਡੀ ਕੈਨੇਡਾ ਹੋਣਗੇ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਹੈ ਘਰਾਚੋਂ ਦੀ, ਜਿਸ ਵਿੱਚ ਕਰੀ ਕੁਲਜੀਤਾ ਤੇ ਸੈਂਟੀ ਘਰਾਚੋਂ, ਮੋਨੂ ਕੋਟ ਭਾਈ, ਕਾਲਾ ਮਾਲਾ ਤੇ ਹੈਪੀ ਭਾਂਗਰ ਖੇਡਣਗੇ। ਇਹ ਟੀਮ ਵੀ Bhinder Kalan ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀ ਜੋ ਆਪਣੇ ਕੋਲ ਜਾਣਕਾਰੀ ਆਈ ਟੀਮਾਂ ਦੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਦੋਸਤੋ, ਜੇਕਰ ਆਪਣੀ ਵੀਡੀਓ ਵਧੀਆ ਲੱਗਦੀ, ਜਾਣਕਾਰੀ ਚੰਗੀ ਲੱਗਦੀ, ਵੀਡੀਓ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਸ ਨਾਲ ਸਾਡਾ ਵੀ ਹੌਸਲਾ ਵੱਧਦਾ। ਜੇਕਰ ਹੋਰ ਟੀਮ ਦੀ ਅਪਡੇਟ ਮਿਲੀ ਤਾਂ ਆਪਾਂ ਆਪਣੇ ਇਸ ਇੰਸਟਾਗ੍ਰਾਮ 'ਤੇ ਸ਼ੇਅਰ ਕਰਾਂਗੇ। ਜੇਕਰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।